ਤਾਂ ਇਸ ਵਕਤ ਅਸੀਂ ਮੌਜੂਦ ਹਾਂ ਜਲੰਧਰ ਵੈਸਟ ਹਲਕੇ ਦੇ ਵਿੱਚ, ਜਿੱਥੇ ਬਾਈ ਇਲੈਕਸ਼ਨ ਚੱਲ ਰਹੀ ਹੈ ਔਰ ਕਾਂਗਰਸ ਪਾਰਟੀ ਦੇ ਉਮੀਦਵਾਰ ਬੀਬੀ ਸੁਰਿੰਦਰ ਕੌਰ ਦੇ ਲਈ ਚੋਣ ਪ੍ਰਚਾਰ ਕਰਨ ਦੇ ਲਈ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ Raja Warring ਤੇ ਉਹਨਾਂ ਦੇ ਧਰਮ ਪਤਨੀ ਬੀਬਾ ਅਮਰਤਾ ਵੜਿੰਗ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਤਾਂ ਇਸ ਜਗ੍ਹਾ ਦੇ ਉੱਤੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਸ਼ਾਨਦਾਰ ਸਵਾਗਤ ਅਮਰਿੰਦਰ ਸਿੰਘ Raja Warring ਤੇ ਬੀਬੀ ਅਮਰਤਾ ਵੜਿੰਗ, ਉਹਨਾਂ ਦੇ ਧਰਮ ਪਤਨੀ, ਡੋਰ ਟੂ ਡੋਰ ਚੋਣ ਪ੍ਰਚਾਰ ਕਰਨ ਦੇ ਲਈ ਇੱਥੇ ਪਹੁੰਚੇ ਨੇ। ਔਰ Raja Warring ਹਾਲ ਹੀ ਦੇ ਵਿੱਚ ਮੈਂਬਰ ਪਾਰਲੀਮੈਂਟ ਚੁਣੇ ਗਏ ਨੇ Jalandhar ਲੁਧਿਆਣਾ ਤੋਂ। ਹਾਲਾਂਕਿ ਵਿਧਾਇਕ ਸੀ ਪਹਿਲਾਂ ਗਿੱਦੜਬਾਹੇ ਤੋਂ, ਤਿੰਨ ਵਾਰ ਦੇ ਵਿਧਾਇਕ ਚੁਣੇ ਗਏ ਤੇ ਉਸ ਤੋਂ ਬਾਅਦ ਇਸ ਜਗ੍ਹਾ ਦੇ ਉੱਤੇ ਜਿਹੜਾ ਨੇ ਲੁਧਿਆਣਾ ਤੋਂ ਹਾਲ ਹੀ ਦੇ ਵਿੱਚ ਉਹਨਾਂ ਨੇ ਜਿਹੜੀ ਸੀ ਇਲੈਕਸ਼ਨ ਜਿੱਤੀ Lok Sabha ਦੀ, ਤੇ Lok Sabha ਦੀ ਚੋਣ ਜਿੱਤਣ ਤੋਂ ਬਾਅਦ ਆ ਕਿਉਂਕਿ ਪੀਪੀਸੀਸੀ ਦੇ ਪ੍ਰਧਾਨ ਨੇ Raja Warring ਸਾਹਿਬ, ਤੇ ਆਪਣੀ ਧਰਮ ਪਤਨੀ ਦੇ ਨਾਲ ਚੋਣ ਪ੍ਰਚਾਰ ਕਰਨ ਦੇ ਲਈ ਇੱਥੇ ਪਹੁੰਚੇ ਨੇ। Jalandhar ਦੇ ਵੈਸਟ ਹਲਕੇ ਦੀਆਂ ਸਿੱਧੀਆਂ ਤਸਵੀਰਾਂ ਨੇ, ਜਿੱਥੇ door to door campaign Raja Warring ਸਾਹਿਬ ਨੇ ਕਰਨੀ ਹੈ ਤੇ ਵੱਡੀ ਇਸ ਜਗ੍ਹਾ ਦੇ ਉੱਤੇ ਉਹਨਾਂ ਦੇ ਲਈ ਇਹ ਜ਼ਿੰਮੇਵਾਰੀ ਹੈ, ਕਿਉਂਕਿ ਇੱਕ ਸਾਲ ਪਹਿਲਾਂ ਹੀ Raja Warring ਸਾਹਿਬ ਇੱਥੇ ਜਿਹੜਾ ਚੋਣ ਪ੍ਰਚਾਰ ਕਰਕੇ ਗਏ ਸੀ। Lok Sabha ਚੋਣ ਜਿਹੜੀ ਬਾਈ ਇਲੈਕਸ਼ਨ ਹੋਈ ਸੀਗੀ, ਉਸ ਵੇਲੇ ਵੀ Raja Warring ਇੱਥੇ ਜਿਹੜੇ ਸੀ ਉਹਨਾਂ ਨੇ ਚੋਣ ਪ੍ਰਚਾਰ ਜਿਹੜਾ ਕੀਤਾ ਸੀ, ਤੇ ਹੁਣ ਉਹ ਇਸ ਜਗ੍ਹਾ ਦੇ ਉੱਤੇ ਬਕਾਇਦਾ ਤੌਰ ਦੇ ਉੱਤੇ Raja Warring ਸਾਹਿਬ ਜਿਹੜੇ ਨੇ ਚੋਣ ਪ੍ਰਚਾਰ ਕਰਨ ਦੇ ਲਈ ਜਿਹੜੇ ਪਹੁੰਚੇ ਸੀ। ਤਾਂ ਵੜਿੰਗ ਸਾਹਿਬ ਲੁਧਿਆਣਾ ਲਈ ਜੀ, ਤਾਂ ਵੜਿੰਗ ਸਾਹਿਬ ਜਿਹੜੇ ਨੇ ਦੋਵੇਂ ਪਾਸੇ ਚੋਣ ਪ੍ਰਚਾਰ ਜਿਹੜੇ ਨੇ ਕਰਨ ਦੇ ਲਈ ਇਸ ਜਗ੍ਹਾ ਦੇ ਉੱਤੇ ਤੁਸੀਂ ਦੇਖ ਸਕਦੇ ਹੋ। ਤਾਂ ਉਹਨਾਂ ਦੇ ਧਰਮ ਪਤਨੀ ਵੀ ਜਿਹੜੇ ਨੇ ਔਰ ਦੁਕਾਨਦਾਰਾਂ ਨੂੰ ਮਿਲਦੇ ਇਸ ਜਗ੍ਹਾ ਦੇ ਉੱਤੇ ਜਾ ਰਹੇ ਨੇ, ਨਾਲ ਮੈਂ ਗੱਲਬਾਤ ਵੀ ਜਿਹੜੀ ਹੈ ਕਰਦੇ ਚੱਲਾਂਗੇ Raja Warring ਸਾਹਿਬ ਦੇ ਨਾਲ। ਤੇ ਇਹ ਸਾਰੀਆਂ ਤਸਵੀਰਾਂ ਜਿਹੜੀਆਂ ਨੇ Jalandhar ਦੀਆਂ ਨੇ, ਲਗਾਤਾਰ Jalandhar ਦੇ ਉੱਤੋਂ ਜਿਹੜੇ ਸੀ ਉਹ ਚੋਣ ਪ੍ਰਚਾਰ ਕਰਨ ਦੇ ਲਈ ਇਸ ਜਗ੍ਹਾ ਦੇ ਉੱਤੇ ਪਹੁੰਚੇ ਸੀ ਤੇ ਆਪਣੀ ਧਰਮ ਪਤਨੀ ਦੇ ਨਾਲ। ਤੇ ਵੜਿੰਗ ਸਾਹਿਬ ਮੁਬਾਰਕਾਂ ਪਹਿਲਾਂ ਤਾਂ ਲੁਧਿਆਣਾ ਲਈ ਵੀ ਮੁਬਾਰਕਾਂ ਬਹੁਤ ਬਹੁਤ। ਇੱਕ ਸਾਲ ਵਿੱਚ ਤੀਸਰੀ ਵਾਰੀ ਆ ਗਏ Jalandhar ਦੇ ਵਿੱਚ, ਇੱਕ ਮਿੰਟ, ਤੀਸਰੀ ਵਾਰ ਇੱਕ ਸਾਲ ਦੇ ਵਿੱਚ। ਤਾਂ ਗੱਲਬਾਤ ਵੀ ਜਿਹੜੀ ਹੈ Raja Warring ਸਾਹਿਬ ਦੇ ਨਾਲ ਅਸੀਂ ਤਾਂ ਲੋਕਾਂ ਦੇ ਨਾਲ ਚੋਣ ਪ੍ਰਚਾਰ ਡੋਰ ਟੂ ਡੋਰ ਨਾਲ ਕਰਦੇ ਹੋਏ ਅਸੀਂ ਗੱਲਬਾਤ ਜਿਹੜੀ ਹੈ ਉਹ ਕਰਾਂਗੇ।
ਉਹਨਾਂ ਦੇ ਧਰਮ ਪਤਨੀ ਅੰਮ੍ਰਿਤਾ ਵੜਿੰਗ ਮੈਡਮ ਉਹਨਾਂ ਦੇ ਨਾਲ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਉਹ ਲੋਕਾਂ ਦੇ ਨਾਲ ਇਸ ਜਗ੍ਹਾ ਦੇ ਉੱਤੇ ਮਿਲ ਰਹੇ ਨੇ। ਤਾਂ ਇਹ ਤਸਵੀਰਾਂ ਖੂਬਸੂਰਤ ਫੁੱਲਾਂ ਦੀ ਵਰਖਾ ਜਿਹੜੀ ਹੈ ਕੀਤੀ ਜਾ ਰਹੀ ਹੈ। ਤਾਂ ਅਗਲੇ ਪਾਸੇ ਮੈਡਮ ਅੰਮ੍ਰਿਤਾ ਵੜਿੰਗ ਨਾਲ ਵੀ। ਤਾਂ ਮੈਡਮ ਸਤਿ ਸ਼੍ਰੀ ਅਕਾਲ ਜੀ, ਕੀ ਬੜਾ ਪਿਆਰ ਮਿਲ ਰਿਹਾ Jalandhar ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ ਲੋਕਾਂ ਦੇ ਨਾਲ?
ਅੱਗੇ ਬੋਲਦੇ ਦੇ ਦਿਓ ਮਾਈਕ।
ਮੈਂ ਬਹੁਤ ਧੰਨਵਾਦੀ ਹਾਂ Jalandhar ਦੇ ਲੋਕਾਂ ਦੀ ਤੇ ਇੱਕੋ ਹੀ ਬੇਨਤੀ ਕਰਦੀ ਹਾਂ, ਆਪਦੀ ਇੱਕ ਇੱਕ ਵੋਟ ਕਾਂਗਰਸ ਪਾਰਟੀ ਨੂੰ ਪਾ ਕੇ ਸੁਰਿੰਦਰ ਕੌਰ ਜੀ ਨੂੰ ਇੱਥੋਂ ਜੇਤੂ ਕਰਾਰ ਕਰਕੇ ਭੇਜਣ।
ਜਿੱਦਾਂ ਤੁਸੀਂ ਜਿੱਥੇ ਵੀ ਜਾਂਦੇ ਜੇ, ਇਸ ਤਰ੍ਹਾਂ ਲੱਗਦਾ ਲੋਕ ਤੁਹਾਨੂੰ ਬੜਾ ਪੁਰਾਣਾ ਜਾਣਦੇ ਹੁੰਦੇ, ਜਿੱਦਾਂ ਗਿੱਦੜਬਾਹੇ ਹੋ ਗਿਆ, ਬਠਿੰਡਾ ਹੋ ਗਿਆ, ਲੁਧਿਆਣਾ ਹੋ ਗਿਆ। ਹੁਣ ਪਿੱਛੇ
ਮੈਂ ਬਹੁਤ ਧੰਨਵਾਦੀ ਹਾਂ, ਸਿਰਫ ਹੈ ਪਿਆਰ ਹੈ ਲੋਕਾਂ ਦਾ, ਲੋਕਾਂ ਦਾ ਪਿਆਰ ਹੈ
ਹਾਲ ਹੀ ਦੇ ਵਿੱਚ ਲੁਧਿਆਣਾ ਦੇ ਵਿੱਚ ਦੇਖਿਆ, ਲੁਧਿਆਣੇ ਦੇ ਲੋਕ ਤੇ ਐਂ ਸੀ ਜਿੱਦਾਂ ਬਹੁਤ ਪੁਰਾਣਾ ਜਾਣਦੇ ਹੁੰਦੇ ਤੁਹਾਨੂੰ।
ਜੀ। ਧੰਨ ਸ਼ੁਕਰ ਹੈ ਪਰਮਾਤਮਾ ਦਾ।
ਤਾਂ ਵੜਿੰਗ ਸਾਹਿਬ ਇਸ ਜਗ੍ਹਾ ਦੇ ਉੱਤੇ Raja Warring ਸਾਹਿਬ ਵੀ ਜਿਹੜੇ ਨੇ, ਤੁਸੀਂ ਦੇਖ ਸਕਦੇ ਹੋ ਗੱਲਬਾਤ ਜਿਹੜੀ ਹੈ ਮਿਲ ਰਹੇ ਨੇ।
ਸਾਰੇ ਫਰੇਮ ਚ ਆ ਰਹੇ ਹੋ।
ਇੱਕ ਮਿੰਟ, ਮੈਂ ਗੱਲ ਹੀ ਕਰਨੀ ਹੈ ਵੜਿੰਗ ਸਾਹਿਬ। ਮੈਂ ਕਿਹਾ ਬੀਬਾ ਜੀ ਦਾ ਚੋਣ ਪ੍ਰਚਾਰ ਵੱਖਰਾ ਹੀ ਹੈ ਮੈਡਮ ਅੰਮ੍ਰਿਤਾ ਵੜਿੰਗ ਹੁਣਾਂ ਦਾ।
ਬਿਲਕੁਲ, ਸਾਰੀ ਕਾਂਗਰਸ ਦਾ ਫਰਜ਼ ਬਣਦਾ ਹੈ। ਅਸੀਂ ਸਾਰੇ ਲੋਕ ਜਿਸ ਤਰ੍ਹਾਂ ਅਸੀਂ ਆਪਣਾ ਇਲੈਕਸ਼ਨ ਲੜੇ ਹਾਂ, ਉਸੇ ਤਰ੍ਹਾਂ ਅਸੀਂ Jalandhar ਬਾਈ ਇਲੈਕਸ਼ਨ ਦੀ ਜਿਮਨੀ ਚੋਣ ਇਹ ਲੜਨਾ ਹੈ ਤੇ ਜਿੱਤਣਾ ਹੈ।
ਮੈਂ ਗੱਲ ਕਰ ਤਾਂ ਬਿਲਕੁਲ ਜਿੱਤਣਾ ਹੈ। ਤਾਂ ਵੜਿੰਗ ਸਾਹਿਬ, ਇੱਕ ਸਾਲ ਦੇ ਵਿੱਚ 2 ਮਿੰਟ ਲੈਣੇ ਤੁਹਾਡੇ, ਇੱਕ ਸਾਲ 'ਚ ਤੀਸਰੀ ਵਾਰੀ ਆ ਗਏ, ਪਿਛਲੇ ਸਾਲ ਵੀ ਇੱਥੇ ਸੀਗੇ, ਫਿਰ ਬਾਈ ਇਲੈਕਸ਼ਨ ਹੋਈ, ਹੁਣ ਫਿਰ ਤੀਸਰੀ ਵਾਰੀ।
ਬਾਬਾ ਕਿਰਪਾ ਕਰੇ, ਹੁਣ ਫੇਰ ਆਵਾਂਗੇ ਜਿੱਤ ਤੋਂ ਬਾਅਦ ਲੋਕਾਂ ਦਾ ਧੰਨਵਾਦ ਕਰਨ ਵਾਸਤੇ।
ਜੀ ਜੀ
ਅਸੀਂ ਤਾਂ ਚਾਹੁੰਦੇ ਹਾਂ ਕਿ ਇਸੇ ਤਰ੍ਹਾਂ ਅਸੀਂ Jalandhar ਚ ਆਉਂਦੇ ਰਹੀਏ।
ਜੀ ਲੋਕ
ਔਰ ਇਹ ਕਾਰਨ ਇਸ ਕਰਕੇ ਬਣਿਆ ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਰੋਜ਼ ਪਾਰਟੀ ਬਦਲਦੇ ਆ, ਗਦਾਰੀਆਂ ਕਰਦੇ ਆ ਪਾਰਟੀ ਨਾਲ, ਜਿਹੜੇ ਚੰਦ ਆਪਦੇ ਫਾਇਦੇ ਦੇ ਵਾਸਤੇ ਕੰਮ ਕਰਦੇ ਆ, ਉਹ ਲੋਕਾਂ ਦੇ ਪ੍ਰਤੀ ਕੀ ਵਫਾਦਾਰ ਹੋਣਗੇ? ਉਹ ਇਹੋ ਜਿਹੇ ਲੋਕਾਂ ਨੂੰ ਨਕਾਰਨਾ ਚਾਹੀਦਾ ਔਰ ਚੰਗੇ ਲੋਕਾਂ ਨੂੰ ਸਾਨੂੰ ਚੁਣਨਾ ਚਾਹੀਦਾ।
ਵੜਿੰਗ ਤਾਂ ਬਿਲਕੁਲ ਵੜਿੰਗ ਸਾਹਿਬ ਨਾਲ ਨਾਲ ਅਸੀਂ ਗੱਲਬਾਤ, ਕਾਂਗਰਸ ਇੱਕ ਪਰਫੈਕਟ ਬਦਲ ਲੱਗਦੀ ਹੈ ਤੁਹਾਨੂੰ ਪੰਜਾਬ ਦੇ ਲੋਕਾਂ ਲਈ?
ਇਹ ਤਾਂ ਲੋਕਾਂ ਨੇ ਸਾਬਤ ਕਰਤਾ 7 ਸੀਟਾਂ ਜਿਤਾ ਕੇ ਔਰ ਸੱਤਾ ਸਰਕਾਰ ਨੂੰ 3 ਸੀਟਾਂ ਦਿੱਤੀਆਂ। ਮੈਂ ਸਮਝਦਾ ਕਿ ਲੋਕਾਂ ਨੇ ਮੋਹਰ ਲਾਤੀ ਹੈ। ਲੋਕ ਇਹ ਚਾਹੁੰਦੇ ਆ ਕਿ ਕਾਂਗਰਸ ਪਾਰਟੀ ਇਸ ਪ੍ਰਦੇਸ਼ ਦੀ ਮੋਹਰੀ ਪਾਰਟੀ ਹੋ ਕੇ ਅੱਗੇ ਲੱਗੇ ਤੇ ਸਾਡੇ ਪੰਜਾਬ ਦਾ ਵਿਕਾਸ ਕਰੇ।
ਵੜਿੰਗ ਸਾਹਿਬ, ਬੈਕ ਟੂ ਬੈਕ ਚੋਣ ਪ੍ਰਚਾਰ, ਬੈਕ ਟੂ ਬੈਕ, ਕੋਈ ਹੁਣ ਮੈਡਮ ਹੁਣੀ ਵੀ ਨਾਲ ਨੇ ਤੁਹਾਡੇ, ਅੰਮ੍ਰਿਤਾ ਜੀ ਵੀ, ਬੈਕ ਟੂ ਬੈਕ, ਕੋਈ ਇੱਕ ਦਿਨ ਦੀ ਛੁੱਟੀ ਵੀ ਨਹੀਂ ਵਿੱਚ।
ਰਾਜਨੀਤਿਕ ਵਿਅਕਤੀ ਦਾ ਕੰਮ ਹੀ ਇਹ ਹੈ, ਸਾਡਾ ਇਹੀ ਕਾਰੋਬਾਰ ਹੈ। ਦੁਕਾਨ ਤੋਂ ਕੋਈ ਛੁੱਟੀ ਕਰ ਸਕਦਾ ਹੈ?
ਨਹੀਂ।
ਇਹ ਸਾਡਾ ਧਰਮ ਹੈ, ਇਹ ਸਾਡੀ ਦੁਕਾਨ ਹੈ, ਇਹੀ ਸਾਡਾ ਕਾਰੋਬਾਰ ਹੈ, ਇਹੀ ਸਾਡਾ ਫਰਜ਼ ਹੈ।
ਤਾਂ ਬਿਲਕੁਲ Raja Warring, ਜਿਵੇਂ ਤੁਸੀਂ ਦੇਖ ਸਕਦੇ ਹੋ। ਵੜਿੰਗ ਸਾਹਿਬ, ਇੱਕ ਦੋ ਸਵਾਲ ਹੋਰ ਛੋਟੇ ਛੋਟੇ। ਮੈਡਮ ਹੁਣਾਂ ਦਾ ਤੁਸੀਂ ਦੇਖ ਲਿਆ, ਮੈਡਮ ਜਿੱਥੇ ਜਾਂਦੇ ਨੇ ਉਹ ਐਂ ਲੱਗਦਾ ਜਿੱਦਾਂ ਇੱਥੇ ਰਹਿੰਦੇ। ਗਿੱਦੜਬਾਹੇ ਹੋ ਗਿਆ, ਲੁਧਿਆਣਾ, ਬਠਿੰਡਾ।
ਪੰਜਾਬ ਸਾਡਾ ਜੀ, ਅਸੀਂ ਪੰਜਾਬ ਦੇ ਹਾਂ ਔਰ ਇਹ ਮਿੱਟੀ ਸਾਡੀ ਹੈ।
ਜੀ
ਇੱਥੋਂ ਦਾ ਹਰ ਵਿਅਕਤੀ ਜਿਹੜਾ ਇੱਥੇ ਬਸ਼ਿੰਦਾ ਹੈ, ਰਹਿੰਦਾ ਹੈ, ਉਹਦੇ ਨਾਲ ਸਾਨੂੰ ਪਿਆਰ ਹੈ ਔਰ ਸਾਨੂੰ ਬਹੁਤ ਮਾਣ ਦਿੱਤਾ ਪੰਜਾਬ ਦੇ ਲੋਕਾਂ ਨੇ।
ਜੀ, ਤਾਂ ਬਿਲਕੁਲ ਬਹੁਤ ਸਾਰਾ ਮਾਣ ਦਿੱਤਾ। ਤਾਂ ਵੜਿੰਗ ਸਾਹਿਬ ਦੇ ਨਾਲ ਅਸੀਂ ਗੱਲਬਾਤ ਚੱਲਦੇ ਚੱਲਦੇ ਜਿਹੜੀ ਆ ਕਰ ਰਹੇ ਆ। ਤਾਂ ਵੜਿੰਗ ਸਾਹਿਬ, ਮੇਰਾ ਆਖਰੀ ਸਵਾਲ, ਪੰਜਾਬ ਦੇ ਲੋਕਾਂ ਨੇ ਹੁਣ ਜ਼ਿੰਮੇਵਾਰੀ, ਜਿਵੇਂ ਤੁਹਾਨੂੰ ਲੱਗਦਾ ਕਿ ਜ਼ਿੰਮੇਵਾਰੀ ਵੱਧਦੀ ਜਾਂਦੀ ਹੈ, ਸੰਸਦ ਦੇ ਵਿੱਚ ਵੀ ਮੁੱਦਾ ਉਠਾਉਣੇ ਨੇ, ਵਿਧਾਨ ਸਭਾ ਦੇ ਵਿੱਚ ਵੀ?
ਆ ਬਿਲਕੁਲ ਜੀ, ਜ਼ਿੰਮੇਵਾਰੀਆਂ ਤਾਂ ਵਧਦੀਆਂ ਜਾ ਰਹੀਆਂ ਔਰ ਮੈਨੂੰ ਲੱਗਦਾ ਕਿ ਸਾਨੂੰ ਤਾਂ ਵਧੇਰੇ ਚਾਅ ਚੜ੍ਹਦਾ ਹੈ।
ਰੋਜੋ 2 ਮਿੰਟ ਰੋਜੋ।
ਜਿੰਨੀ ਜ਼ਿੰਮੇਵਾਰੀ ਮਿਲਦੀ ਹੈ, ਉਨਾ ਹੀ ਸਾਨੂੰ ਚਾਅ ਚੜ੍ਹਦਾ ਕੰਮ ਕਰਨ ਦਾ। ਸੋ ਇਹ ਸਾਰੀਆਂ ਤਮਾਮ ਸਾਰੀਆਂ ਜ਼ਿੰਮੇਵਾਰੀਆਂ ਅਸੀਂ ਨਿਭਾਵਾਂਗੇ ਆਉਣ ਵਾਲੇ ਸਮੇਂ 'ਚ।
Jalandhਰ ਵੈਸਟ ਦਾ ਮਾਹੌਲ ਕੀ ਲੱਗਦਾ ਜੀ ਤੁਹਾਨੂੰ ਵੈਸੇ?
Jalandhar ਵੈਸਟ ਦਾ ਮਾਹੌਲ ਬਿਲਕੁਲ ਸ਼ਾਂਤ ਹੈ। ਮੈਂ ਕੱਲ ਬੀਜੇਪੀ ਦੇ ਝੰਡੇ ਲੱਗੇ ਸੀ ਇੱਕ ਘਰ ਤੇ 8-8, ਕਈ ਘਰਾਂ ਤੇ 7-7 ਝੰਡੇ ਆਮ ਆਦਮੀ ਪਾਰਟੀ ਦੇ ਲੱਗੇ।
ਹਾਂ ਹਾਂ, ਇਹ ਵੀ ਬੜੀ ਵਾਇਰਲ ਹੋ ਰਹੀ ਹੈ। ਰਾਈਟ
ਮੈਂ ਉੱਥੇ ਨਾਰਾ ਦਿੱਤਾ, ਝੰਡਾ ਛੱਤ ਤੇ ਵੋਟ ਹੱਥ ਤੇ। ਲੋਕਾਂ ਦੇ ਮਨ ਦੇ ਵਿੱਚ ਡਰ ਪਿਆ ਹੈ ਕਿਉਂਕਿ ਸਰਕਾਰ ਹੈ, ਉੱਤੇ ਸਰਕਾਰ ਬੀਜੇਪੀ ਦੀ ਹੈ, ਥੱਲੇ ਸਰਕਾਰ ਆਮ ਆਦਮੀ ਪਾਰਟੀ ਹੈ, ਡਰਾਇਆ ਜਾ ਰਿਹਾ ਹੈ। ਸਾਹਮਣੇ ਜਿਹੜੇ ਵਿਅਕਤੀ ਚੁਣਾਵ ਲੜ ਰਹੇ ਹੈ ਜਾਂ ਪਹਿਲਾਂ ਲੜੇ ਸੀ ਜਾਂ ਹੁਣ ਲੜ ਰਹੇ, ਉਹਨਾਂ ਦਾ ਬਹੁਤ ਟੈਰਰ ਹੈ। ਉਹਨਾਂ ਨੇ ਸਮਾਜ ਦੇ ਅੰਦਰ ਇੱਕ ਡਰ ਪੈਦਾ ਕੀਤਾ ਹੋਇਆ, ਸੋ ਇਸ ਕਰਕੇ ਝੰਡੇ ਲਾਏ ਜਾ ਰਹੇ। ਜਦੋਂ ਬੀਬੀਆਂ ਨੂੰ ਇਸ਼ਾਰੇ ਕਰਦੇ ਸੀ ਉਹ ਇਦਾਂ ਇਦਾਂ। ਸੋ ਕਹਿਣ ਦਾ ਮਤਲਬ ਇੱਕ ਨਾਰਾ ਅਸੀਂ ਦਿੱਤਾ ਹੈ, ਝੰਡਾ ਛੱਤ ਤੇ ਤੇ ਵੋਟ ਹੱਥ ਤੇ, ਜਾਣੀ ਕਿ ਝੰਡਾ ਬੀਜੇਪੀ ਦਾ ਲਾਈ ਰੱਖੋ, ਝੰਡਾ ਆਮ ਆਦਮੀ ਪਾਰਟੀ ਦਾ ਲਾਓ ਤੇ ਵੋਟ ਪੰਜੇ ਨੂੰ।
ਜੀ। ਫਿਰ ਇਹ ਗਿੱਦੜਬਾਹੇ ਵਾਲੀ ਗੱਲ ਹੋ ਗਈ, ਗਿੱਦੜਬਾਹੇ ਵਾਲੀ ਗੱਲ ਹੋ ਗਈ, ਜਦੋਂ ਵੱਡੇ ਬਾਦਲ ਦੀ ਫੋਟੋ ਲੱਗੀ ਹੁੰਦੀ ਸੀ ਵੱਡੇ ਬਾਦਲ ਸਾਹਿਬ ਦੀ ਫਰਿੱਜ ਦੇ ਉੱਤੇ, ਤੁਸੀਂ ਕਹਿੰਦੇ ਕਿ ਚਲੋ
100% ਸਾਡੇ ਟੈਂਪੂਆਂ ਤੇ ਨਹੀਂ ਕੋਈ ਚੜਿਆ, ਸਾਡਾ ਝੰਡਾ ਨਹੀਂ ਕਿਸੇ ਨੇ ਲਾਇਆ, ਸਾਡਾ ਸਟਿੱਕਰ ਨਹੀਂ ਲਾਇਆ, ਲੇਕਿਨ ਵੋਟਾਂ ਦੇ ਡੱਬੇ ਭਰਤੇ ਲੋਕਾਂ ਨੇ।
ਚਲੋ। ਬੈਸਟ ਆਫ ਲੱਕ ਵੜਿੰਗ ਸਾਹਿਬ, ਬਹੁਤ ਬਹੁਤ ਤੁਹਾਨੂੰ। ਤਾਂ ਅਮਰਿੰਦਰ ਸਿੰਘ Raja Warring ਇਸ ਜਗ੍ਹਾ ਦੇ ਉੱਤੇ ਤੁਸੀਂ ਦੇਖ ਸਕਦੇ ਹੋ। ਤਾਂ ਚੋਣ ਪ੍ਰਚਾਰ ਉਹ ਰਾਜਾ ਅਮਰਿੰਦਰ ਸਿੰਘ Raja Warring, ਉਹਨਾਂ ਦੇ ਧਰਮ ਪਤਨੀ ਬੀਬਾ ਅੰਮ੍ਰਿਤ ਵੜਿੰਗ, ਤਾਂ ਉਹਨਾਂ ਦਾ ਕਹਿਣਾ ਹੈ ਕਿ ਲਗਾਤਾਰ ਉਹ ਇੱਕ ਰਾਜਨੀਤਿਕ ਵਿਅਕਤੀ ਨੇ, ਇਸ ਕਰਕੇ ਉਹ ਛੁੱਟੀ ਨਹੀਂ ਲੈ ਸਕਦੇ। ਇਹ ਸਾਡਾ ਕੰਮ ਹੈ ਲਗਾਤਾਰ ਚੋਣ ਪ੍ਰਚਾਰ ਕਰਨਾ, ਲੋਕਾਂ ਦੇ ਵਿੱਚ ਰਹਿਣਾ, ਕਿਉਂਕਿ ਇੱਕ ਸਾਲ ਪਹਿਲਾਂ ਹੀ Jalandhar ਦੇ ਵਿੱਚ ਉਹਨਾਂ ਨੇ ਬਾਈ ਇਲੈਕਸ਼ਨ ਜਿਹੜੀ ਸੀ ਇਸ ਜਗ੍ਹਾ ਤੇ ਲੜੀ ਸੀ ਤੇ ਉਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਚੋਣਾਂ ਹੋਈਆਂ, ਲੁਧਿਆਣਾ ਦੇ ਵਿੱਚ ਉਹਨਾਂ ਨੇ ਚੰਗਾ ਪ੍ਰਦਰਸ਼ਨ ਕੀਤਾ। ਇੱਕ ਵਕਾਰੀ ਸੀਟ ਸੀਗੀ, ਅਮਰਿੰਦਰ ਸਿੰਘ Raja Warring ਨੇ ਜਿੱਤ ਕੇ, ਜਿਵੇਂ ਉੱਥੇ ਦੇਖਿਆ ਅੰਮ੍ਰਿਤਾ ਵੜਿੰਗ ਔਰ Raja Warring ਨੇ ਇੱਕ ਧੂੰਆਂਧਾਰ ਪ੍ਰਚਾਰ ਕਰਕੇ ਉਹ ਸੀਟ ਕਾਂਗਰਸ ਪਾਰਟੀ ਦੀ ਝੋਲੀ ਪਾਈ। ਤਾਂ ਹੁਣ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਹੋਣ ਦੇ ਨਾਤੇ ਅਮਰਿੰਦਰ ਸਿੰਘ Raja Warring ਹੁਣਾਂ ਦੇ ਉੱਤੇ ਇਹ ਵੱਡੀ ਜ਼ਿੰਮੇਵਾਰੀ ਹੈ ਔਰ ਇਸ ਨੂੰ ਕਬੂਲਦਿਆਂ, ਚੈਲੰਜ ਕਬੂਲਦਿਆਂ ਉਹ ਲੋਕਾਂ ਦੇ ਵਿੱਚ ਨੇ। ਜਲੰਧਰ ਵੈਸਟ ਹਲਕੇ ਦੇ ਵਿੱਚ ਆ ਕੇ ਉਹ ਪ੍ਰਚਾਰ ਕਰ ਰਹੇ ਨੇ ਔਰ ਉਹਨਾਂ ਦਾ ਕਹਿਣਾ ਹੈ ਕਿ ਕੱਲ ਵੀ ਉਹਨਾਂ ਦੀ ਇੱਕ ਵੀਡੀਓ ਕਾਫੀ ਵਾਇਰਲ ਹੋਈ ਸੀ ਕਿ ਉਹਨਾਂ ਨੇ ਕਿਹਾ ਕਿ ਲੋਕਾਂ ਨੇ ਝੰਡੇ ਜਿਸ ਮਰਜ਼ੀ ਸਿਆਸੀ ਪਾਰਟੀ ਦੇ ਹੋਣ, ਪਰ ਜਿਹੜੀਆਂ ਲੋਕ ਵੋਟ ਨੇ ਉਹ ਕਾਂਗਰਸ ਪਾਰਟੀ ਨੂੰ ਹੀ ਪਾਉਣਗੇ। ਕੈਮਰਾ ਪਰਸਨ ਪਵਨ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, Jalandhar.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।